ਕਾਵਿ ਸਤਰਾਂ Bhagat Jaidev ਜੀ ਦੁਆਰਾ ਲਿਖੀਆਂ ਹਨ। ਹਰਫ਼ ਪੰਜਾਬੀ ਦੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਮੈਂ ਦੱਸਣਾ ਚਾਹਾਂਗੀ ਕਿ ਇਹ Bhagat Jaidev ਜੀ ਦੇ ਇਹ ਸ਼ਬਦ ਤੇ ਸ਼ਲੋਕ ਇਲੈਕਟਿਵ ਪੰਜਾਬੀ ਦੀ ਪੁਸਤਕ ਸ਼ਿਰੋਮਣੀ ਪੰਜਾਬੀ ਕਾਵਿ 'ਚ ਦਰਜ ਹਨ। Bhagat Jaidev ਜੀ ਕਹਿੰਦੇ ਹਨ, ਚੰਦ ਸਤ ਬੇਧਿਆ, ਨਾਦ ਸਤ ਪੂਰਿਆ, ਸੂਰ ਸਤ ਖੋੜਸਾ ਦਤ ਕੀਆ। ਉਹ ਕਹਿੰਦੇ ਹਨ ਕਿ ਸੰਸਾਰ ਦੇ ਮੂਲ ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਉਹਨਾਂ ਦਾ ਮਨ ਦੇ ਵਿੱਚ ਭੇਦ ਭਾਵ ਸਭ ਖਤਮ ਹੋ ਗਿਆ ਹੈ ਤੇ ਸਤ ਪੂਰਿਆ, ਤੇ ਉਹਨਾਂ ਦੇ ਜਿਹੜੇ ਪ੍ਰਾਣ ਹਨ, ਉਹਨਾਂ ਦੇ ਜਿਹੜੇ ਸਾਹ ਹਨ, ਉਹ ਉਹਨਾਂ ਨੇ ਆਪਣੇ ਯੋਗ ਸਾਧਨਾ ਨਾਲ ਪੂਰੇ ਕਰ ਲਏ ਹਨ ਤੇ ਆਪਣੇ ਨੱਕ ਰਾਹੀਂ ਉਹਨਾਂ ਨੇ ਜੋ ਇੱਕ ਸਾਹ ਕਹਿ ਕੇ, ਓਮ ਕਹਿ ਕੇ ਆਪਣਾ ਮਨ ਸ਼ੁੱਧ ਕੀਤਾ ਹੈ, ਉਸ ਦੇ ਨਾਲ ਉਹਨਾਂ ਦੇ ਅੰਦਰੋਂ ਸਾਰੇ ਸੰਸਾਰਕ ਵਿਤਕਰੇ ਮਿਟ ਗਏ ਹਨ। ਖੋੜਸਾ ਦੌਤਕੀਆ ਦਾ ਮਤਲਬ ਹੈ ਕਿ ਉਹਨਾਂ ਨੇ 16 ਵਾਰੀ ਓਮ ਆਖਿਆ ਹੈ ਤੇ ਆਪਣੇ ਜਿਹੜੇ ਸਾਹ ਹਨ, ਪ੍ਰਾਣ ਹਨ, ਉਹ ਕਦੇ ਬਾਹਰ ਕੱਢੇ ਹਨ, ਕਦੇ ਸਾਹ ਅੰਦਰ ਲੈ ਕੇ ਗਏ ਹਨ, ਜਿਸ ਦੇ ਨਾਲ ਉਹਨਾਂ ਦਾ ਮਨ ਸ਼ਾਂਤ ਹੋ ਗਿਆ ਹੈ ਤੇ ਪ੍ਰਭੂ ਨਾਲ ਨੇੜਤਾ ਬਣ ਗਈ ਹੈ। ਹੁਣ ਜੇ ਅਸੀਂ ਪੂਰੇ ਅਰਥ ਵੇਖੀਏ ਤੇ ਚੰਦ ਦਾ ਮਤਲਬ ਚੰਦਰਮਾ ਤੇ ਭੇਦਿਆ ਮਤਲਬ ਜਿਹੜੇ ਭੇਦ ਭਾਵ ਹਨ, ਉਹ ਆਪਣੇ ਉਹਨਾਂ ਨੇ ਦੂਰ ਕੀਤੇ ਹਨ ਤੇ ਨਾਦ ਦਾ ਮਤਲਬ ਜਿਹੜਾ ਹੈ ਉਹਨਾਂ ਦੀ ਸੁਖਮਨਾ ਨਾੜੀ ਜਿਹੜੀ ਹੈ ਉਹ ਸ਼ਾਂਤ ਹੋ ਗਈ ਹੈ ਤੇ ਪੂਰਿਆ ਮਤਲਬ ਪ੍ਰਾਣ ਉਹਨਾਂ ਨੇ ਰੋਕ ਲਏ ਹਨ ਤੇ ਸੂਰ ਮਤਲਬ ਜਿਹੜੀ ਸੱਜੀ ਸੋਰਿਆ ਜਾਂ ਸੱਜਾ ਨੱਕ ਦਾ ਪਾਸਾ ਹੈ, ਉਹਦੇ ਨਾਲ ਉਹਨਾਂ ਨੇ 16 ਵਾਰ ਜਦੋਂ ਸਾਹ ਰੋਕ ਕੇ 16 ਵਾਰੀ ਓਮ ਆਖਿਆ ਹੈ ਤਾਂ ਉਹਨਾਂ ਦੇ ਮਨ ਦੇ ਸਾਰੇ ਭੇਦ ਭਾਵ ਖਤਮ ਹੋ ਗਏ ਹਨ। ਅਬਲ ਬਲ ਤੋੜਿਆ, ਕਮਜ਼ੋਰ ਹੋਏ ਮਨ ਨੂੰ ਉਹਨਾਂ ਨੇ ਵਿਸ਼ੇ ਵਿਕਾਰਾਂ ਵੱਲੋਂ ਰੋਕ ਲਿਆ ਹੈ। ਅਚਲ ਚਲ ਥੱਪਿਆ, ਤੇ ਜਿਹੜਾ ਮਨ ਦਾ ਚੰਚਲ ਸੁਭਾਅ ਹੈ ਉਸ ਨੂੰ ਵੀ ਉਹਨਾਂ ਨੇ ਪ੍ਰਭੂ ਨਾਮ ਵਿੱਚ ਆਪਣੇ ਮਨ ਨੂੰ ਰਚ ਕੇ, ਅਚਲ ਮਤਲਬ ਚੰਚਲ, ਚਲ ਉਹਨੂੰ ਸ਼ਾਂਤ ਕਰ ਲਿਆ ਹੈ, ਥਾਪਿਆ ਆਪਣੇ ਸੁਭਾਅ ਨੂੰ ਰੋਕ ਲਿਆ ਹੈ ਬੁਰਾਈਆਂ ਤੋਂ। ਅਕੜ ਘੜਿਆ ਤਹਾਂ ਆਪਿਓ ਪੀਆ, ਉਹਨਾਂ ਦਾ ਅੱਲੜ ਮਨ ਜਿਹੜਾ ਹੈ ਹੁਣ ਪ੍ਰਭੂ ਨਾਮ ਦੇ ਅੰਮ੍ਰਿਤ ਨਾਲ ਰੁੱਝ ਗਿਆ ਹੈ। ਕਹਿਣ ਦਾ ਭਾਵ ਕਿ ਉਹਨਾਂ ਨੇ ਆਪਣੇ ਸਰੀਰ ਨੂੰ ਯੋਗ ਸਾਧਨਾ ਦੇ ਨਾਲ ਤੇ ਪ੍ਰਭੂ ਨਾਮ ਦੀ ਬੰਦਗੀ ਦੇ ਨਾਲ ਇਸ ਤਰ੍ਹਾਂ ਜੋੜਿਆ ਹੈ ਕਿ ਹੁਣ ਉਹਨਾਂ ਦਾ ਧਿਆਨ ਸੰਸਾਰਕ ਬੁਰਾਈਆਂ ਵੱਲੋਂ ਹਟ ਗਿਆ ਹੈ ਤੇ ਉਹਨਾਂ ਨੇ ਆਪਣੇ ਮਨ ਨੂੰ ਟਿਕਾ ਲਿਆ ਹੈ, ਆਪਣੇ ਚੰਚਲ ਮਨ ਨੂੰ ਗੁਰਬਾਣੀ ਨਾਲ ਤੇ ਪ੍ਰਭੂ ਨਾਲ ਜੋੜ ਕੇ ਤੇ ਆਪਣੇ ਅੰਤਰ ਧਿਆਨ ਹੋ ਕੇ, ਆਪਣੇ ਯੋਗ ਸਾਧਨਾ ਦੇ ਨਾਲ ਨਾਲ ਅੰਤਰ ਧਿਆਨ ਮਤਲਬ ਮੈਡੀਟੇਸ਼ਨ ਜਿਵੇਂ ਅਸੀਂ ਕਰਦੇ ਹਾਂ ਪ੍ਰਭੂ ਦਾ ਨਾਮ ਲੈਣ ਲਈ, ਉਸ ਤਰ੍ਹਾਂ ਉਹਨਾਂ ਨੇ ਆਪਣੇ ਮਨ ਨੂੰ ਜਿਹੜਾ ਹੈ ਉਹ ਸੰਪੂਰਨ ਤੌਰ 'ਤੇ ਸ਼ਾਂਤ ਕਰ ਲਿਆ ਹੈ।
ਮਨ ਆਦਿ ਗੁਣ ਆਦਿ ਵਖਾਣੀਆ, ਕਿ ਉਹ ਆਪਣੇ ਮਨ ਨੂੰ ਸੰਬੋਧਨ ਕਰਦੇ ਹਨ ਕਿ ਹੇ ਮਨ, ਉਸ ਪ੍ਰਭੂ ਦੇ ਗੁਣ ਗਾ ਜਿਹੜੇ ਕਿ ਆਦਿ ਮਤਲਬ ਸ਼ੁਰੂ ਤੋਂ ਹੀ ਹਨ, ਵਖਾਣੀਆਂ ਜਿਹੜੇ ਬਿਆਨ ਨਹੀਂ ਕੀਤੇ ਜਾ ਸਕਦੇ, ਬਿਆਨ ਕਰਨ ਦੀ ਕੋਸ਼ਿਸ਼ ਕਰ। ਹੇ ਮਨ, ਉਸ ਪ੍ਰਭੂ ਦੇ ਗੁਣ ਗਾ ਜਿਹੜੇ ਸ਼ੁਰੂ ਤੋਂ ਹੀ ਇਸ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ। ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ, ਕਿ ਦੁਬਿਧਾ ਹੁੰਦੀ ਹੈ ਜਿਹੜੀ ਦੇ ਵਿੱਚ ਆਪਾਂ ਕੋਈ ਫੈਸਲਾ ਨਾ ਕਰ ਸਕੀਏ। ਦ੍ਰਿਸ਼ਟ ਮਤਲਬ ਨਜ਼ਰ, ਸਮਾਨਿਆ ਮਤਲਬ ਪੱਧਰੀ ਹੋ ਜਾਂਦੀ ਹੈ, ਇੱਕੋ ਜਿਹੀ ਹੋ ਜਾਂਦੀ ਹੈ, ਕਿ ਉਸ ਪ੍ਰਭੂ ਦਾ ਨਾਮ ਲੈਣ ਨਾਲ ਹਰ ਮਨੁੱਖ ਦੀ ਮੇਰ ਤੇਰ ਵਾਲੀ ਨਜ਼ਰ ਜਿਹੜੀ ਹੈ ਉਹ ਹਟ ਜਾਂਦੀ ਹੈ ਅਤੇ ਮਨੁੱਖ ਦਾ ਵਿਤਕਰੇ ਵਾਲਾ ਸੁਭਾਅ, ਇੱਕ ਦੂਜੇ ਨਾਲ ਭੇਦਭਾਵ ਰੱਖਣ ਵਾਲਾ ਸੁਭਾਅ ਬਿਲਕੁਲ ਸਮਾਨ ਜਾਂ ਪੱਧਰਾ ਹੋ ਜਾਂਦਾ ਹੈ। ਭਾਵ ਇਹਦੇ ਵਿੱਚ ਇਹਨਾਂ ਸਤਰਾਂ 'ਚ ਕਵੀ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਹਨ ਕਿ ਜੇਕਰ ਅਸੀਂ ਆਪਣੇ ਸਰੀਰ 'ਤੇ ਕਾਬੂ ਪਾ ਕੇ ਅਤੇ ਆਪਣੇ ਮਨ ਤੱਕ ਪਹੁੰਚ ਕੇ ਉਸ ਚੰਚਲ ਮਨ ਨੂੰ ਸਮਝਾ ਲਈਏ, ਤਾਂ ਅਸੀਂ ਕਮਜ਼ੋਰ ਹੋਏ ਮਨ ਨੂੰ ਵਿਸ਼ੇ ਵਿਕਾਰਾਂ ਵੱਲੋਂ ਰੋਕ ਸਕਦੇ ਹਾਂ ਅਤੇ ਆਪਣੇ ਅਮੋੜ ਅਤੇ ਚੰਚਲ ਸੁਭਾਅ 'ਤੇ ਕਾਬੂ ਪਾ ਸਕਦੇ ਹਾਂ। ਅਤੇ ਮਨ ਨੂੰ ਜੇ ਅਸੀਂ ਇਹ ਸਮਝਾ ਲਈਏ ਕਿ ਪ੍ਰਭੂ ਦੇ ਗੁਣ ਗਾਉਣ ਨਾਲ ਮਨ ਦੀਆਂ ਜਿਹੜੀਆਂ ਤ੍ਰਿਸ਼ਨਾਵਾਂ ਹਨ ਉਹ ਸ਼ਾਂਤ ਹੋ ਜਾਂਦੀਆਂ ਹਨ, ਤਾਂ ਮਨੁੱਖ ਦੇ ਅੰਦਰ ਮੇਰ ਤੇਰ ਵਾਲੀ ਨਜ਼ਰ, ਵਿਤਕਰੇ ਵਾਲਾ ਸੁਭਾਅ ਸਾਰਾ ਬਦਲ ਜਾਂਦਾ ਹੈ ਅਤੇ ਮਨੁੱਖ ਦਾ ਮਨ ਪੱਧਰਾ ਹੋ ਜਾਂਦਾ ਹੈ। ਭਾਵ ਉਸ ਵਿੱਚੋਂ ਜਿਹੜੇ ਸਾਡੇ ਨਾ ਬਰਾਬਰੀ ਜਾਂ ਜਾਤ ਪਾਤ, ਮੇਰ ਤੇਰ ਦੇ ਭੇਦਭਾਵ ਖਤਮ ਹੋ ਜਾਂਦੇ ਹਨ। ਅਰਧ ਕੋ ਅਰਾਧਿਆ, ਸਰਦ ਕੋ ਸਰਧਿਆ, ਸਲਲ ਕੋ ਸਲਲ ਸਮਾਨ ਆਇਆ। ਹੁਣ ਇਹਨਾਂ ਸਤਰਾਂ 'ਚ ਕਹਿੰਦੇ ਹਨ ਕਿ ਉਹ ਅਰਧ ਮਤਲਬ ਪਰਮਾਤਮਾ ਅਰਾਧਣ ਯੋਗ ਹੈ, ਭਾਵ ਉਹ ਉੱਚ ਸ਼ਕਤੀ ਹੈ ਜਿਸ ਦਾ ਨਾਮ ਲੈਣਾ ਮਨੁੱਖ ਲਈ ਜ਼ਰੂਰੀ ਹੈ। ਸਰਦ ਦਾ ਮਤਲਬ ਸ਼ਰਧਾ ਰੱਖਣ। ਜਿਹੜੇ ਲੋਕ ਸ਼ਰਧਾ ਰੱਖਦੇ ਹਨ, ਉਹ ਪਰਮਾਤਮਾ ਦਾ ਨਾਮ ਜਦੋਂ ਲੈਂਦੇ ਹਨ ਤਾਂ ਉਹਨਾਂ ਦਾ ਜਿਹੜਾ ਮਨ ਹੈ ਉਹ ਸੰਸਾਰਕ ਊਚ ਨੀਚ ਤੋਂ ਹਟ ਜਾਂਦਾ ਹੈ। ਸਲਲ ਮਤਲਬ ਪਾਣੀ। ਜਿਸ ਤਰ੍ਹਾਂ ਪਾਣੀ ਪਾਣੀ ਵਿੱਚ ਸਮਾ ਜਾਂਦਾ ਹੈ ਅਤੇ ਅਸੀਂ ਉਸਨੂੰ ਅਲੱਗ ਨਹੀਂ ਕਰ ਸਕਦੇ, ਉਸੇ ਪ੍ਰਕਾਰ ਜਿਹੜੇ ਵਿਅਕਤੀ ਪ੍ਰਭੂ ਦੇ ਰੰਗ ਵਿੱਚ ਸੱਚੇ ਮਨ ਨਾਲ ਰੰਗੇ ਹੁੰਦੇ ਹਨ, ਉਹਨਾਂ ਨੂੰ ਅਸੀਂ ਉਹਨਾਂ ਦੇ ਮਨ ਵਿੱਚ ਜੋ ਪ੍ਰਭੂ ਨਾਲ ਪ੍ਰੇਮ ਹੈ ਉਸਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਕਹਿਣ ਦਾ ਭਾਵ ਕਿ ਜਿਹੜਾ ਮਨੁੱਖ ਆਪਣੇ ਸਰੀਰ ਨੂੰ ਕਾਬੂ ਵਿੱਚ ਕਰਕੇ, ਉਦਮ ਕਰਕੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਹ ਉਸ ਅਰਾਧਨਯੋਗ ਪਰਮਾਤਮਾ ਨੂੰ ਅਰਾਧਦਾ ਹੈ, ਤਾਂ ਉਸਦੇ ਮਨ ਵਿੱਚ ਸ਼ਰਧਾ ਦੇ ਭਾਵਾਂ ਨਾਲ ਜੀਵ ਉਸ ਪਰਮਾਤਮਾ ਨਾਲ ਇਸ ਤਰ੍ਹਾਂ ਇੱਕ ਮਿੱਕ ਹੋ ਜਾਂਦਾ ਹੈ ਜਿਵੇਂ ਪਾਣੀ ਨਾਲ ਪਾਣੀ ਇੱਕ ਮਿੱਕ ਹੋ ਜਾਂਦਾ ਹੈ ਅਤੇ ਉਸ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਬਦਤ ਜੈ ਦੇਉ ਜੈ ਦੇਵ ਕੋ ਰਮਿਆ। ਹੁਣ ਬਦਤ ਤਾਂ ਹੁੰਦਾ ਆਪਣੇ ਮਨ ਨੂੰ, ਜਿੱਦਾਂ ਬਦਤ ਹੁੰਦਾ ਵਰਣਨ ਕਰਨਾ, ਕਿ ਉਹ ਕਹਿੰਦਾ ਹੈ ਕਿ ਜੈਦੇਵ ਕਹਿੰਦੇ ਹਨ ਕਿ ਉਹ ਵਰਣਨ ਕਰਦੇ ਹਨ ਕਿ ਉਸ ਪ੍ਰਭੂ ਨੂੰ ਜਿਸ ਨੇ ਯਾਦ ਕੀਤਾ ਹੈ। ਰਮਿਆ ਮੀਨਸ ਸਿਮਰਿਆ ਹੈ।
ਬ੍ਰਹਮ ਨਿਰਬਾਣ ਲਿਵਲੀਨ ਪਾਇਆ। ਤਾਂ ਨਿਰਵਾਣ ਮਤਲਬ ਆਪਣੇ ਮਨ ਚੋਂ ਸਾਰੀਆਂ ਭਟਕਣਾਵਾਂ ਤੋਂ ਮੁਕਤੀ ਮਿਲ ਜਾਂਦੀ ਹੈ। ਲਿਵਲੀਨ ਮਤਲਬ ਆਪਣੇ ਆਪ ਵਿੱਚ ਮਸਤ ਇਨਸਾਨ ਉਸ ਪ੍ਰਭੂ ਨੂੰ ਯਾਦ ਕਰਦਾ ਹੈ। ਕਹਿਣ ਦਾ ਭਾਵ ਕਿ ਜੈਦੇਵ ਜੀ ਕਹਿੰਦੇ ਹਨ ਕਿ ਜਿਹੜਾ ਮਨੁੱਖ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਮਨੁੱਖ ਦੇ ਸਾਰੇ ਪਾਪ ਕੱਟੇ ਜਾਂਦੇ ਹਨ, ਵਾਸਨਾਵਾਂ 'ਤੇ ਕਾਬੂ ਪੈ ਜਾਂਦਾ ਹੈ ਅਤੇ ਉਹ ਪ੍ਰਭੂ ਦੇ ਨਾਮ ਵਿੱਚ ਮਸਤ ਹੋ ਜਾਂਦਾ ਹੈ, ਜਿਸ ਨਾਲ ਉਸ ਦੀ ਜ਼ਿੰਦਗੀ ਜਿਹੜੀ ਹੈ ਉਸ ਦੇ ਵਿੱਚੋਂ ਜਿਹੜੀਆਂ ਵਾਧੂ ਉਹਦੀਆਂ ਵਾਧੂ ਦੁੱਖ ਹਨ, ਉਦਾਸੀ ਹੈ, ਮੇਰ ਤੇਰ ਦੇ ਭਾਵ ਹਨ, ਉਹ ਦੂਰ ਹੋ ਜਾਂਦੇ ਹਨ। ਇਸ ਸਮੁੱਚੇ ਸ਼ਬਦ ਰਾਹੀਂ ਜੈਦੇਵ ਜੀ ਨੇ ਸਾਨੂੰ ਦੋ ਸੰਦੇਸ਼ ਦਿੱਤੇ ਹਨ। ਇੱਕ ਕਿ ਆਪਣੇ ਸਰੀਰ 'ਤੇ ਕਾਬੂ ਪਾ ਲੈਣ ਨਾਲ ਅਸੀਂ ਆਪਣੀਆਂ ਗਿਆਨ ਇੰਦਰੀਆਂ, ਆਪਣੀਆਂ ਮਨ ਨੂੰ, ਚੰਚਲ ਮਨ ਨੂੰ ਆਪਣੇ ਕਾਬੂ 'ਚ ਕਰ ਸਕਦੇ ਹਾਂ, ਅਤੇ ਦੂਸਰਾ ਕਿ ਅਸੀਂ ਜਦੋਂ ਆਪਣੇ ਇਸ ਪ੍ਰਭੂ ਨੂੰ ਯਾਦ ਕਰਨ ਲਈ ਆਪਣੇ ਮਨ ਨੂੰ ਵਿਕਾਰਾਂ ਤੋਂ, ਸੰਸਾਰਕ ਬੁਰਾਈਆਂ ਤੋਂ ਰੋਕਦੇ ਹਾਂ, ਤਾਂ ਸਾਡਾ ਮਨ ਪ੍ਰਭੂ ਨਾਲ ਇਸ ਤਰ੍ਹਾਂ ਇੱਕਮਿੱਕ ਹੋ ਜਾਂਦਾ ਹੈ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ। ਭਾਵ ਕਹਿਣ ਦਾ ਕਿ ਮਨ ਨੂੰ ਮੇਰ ਤੇਰ, ਊਚ ਨੀਚ ਤੋਂ ਦੂਰ ਕਰਨ ਲਈ ਪ੍ਰਭੂ ਨਾਮ ਦੀ ਜਿਹੜੀ ਬੰਦਗੀ ਹੈ, ਉਹ ਮਨੁੱਖ ਨੂੰ ਸਹੀ ਰਸਤਾ ਦਿਖਾਉਂਦੀ ਹੈ।